ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਇੱਕ ਬੀਐਸਐਫ ਜਵਾਨ ਨੂੰ ਉਸਦੀ ਹੀ ਪਤਨੀ ਦੇ ਵੱਲੋਂ ਰੋਟੀ ਦੇ ਵਿੱਚ ਜ਼ਹਿਰ ਮਿਲਾ ਕੇ ਦੇ ਦਿੱਤਾ ਗਿਆ। ਦਰਅਸਲ ਅੱਜ ਦੇ ਸਮੇਂ ਦੇ ਵਿੱਚ ਇਨਸਾਨ ਹੁਣ ਇਨਸਾਨ ਤੇ ਭਰੋਸਾ ਨਹੀਂ ਕਰ ਸਕਦਾ। ਜਿਹਾ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਬੀਐਸਐਫ ਜਵਾਨ ਛੁੱਟੀ ਤੇ ਘਰ ਆਉਂਦਾ ਅਚਾਨਕ ਉਸਦੀ ਤਬੀਅਤ ਖਰਾਬ ਹੋ ਜਾਂਦੀ ਹੈ। ਹਸਪਤਾਲ ਲਿਜਾਇਆ ਗਿਆ ਤਾਂ ਪਤਾ ਲੱਗਿਆ ਕਿ ਕੋਈ ਜ਼ਹਿਰੀਲਾ ਪਦਾਰਥ ਉਸ ਨੂੰ ਦਿੱਤਾ ਗਿਆ। ਬੀਐਸਐਫ ਜਵਾਨ ਨੂੰ ਉਸਦੀ ਹੀ ਪਤਨੀ ਦੇ ਵੱਲੋਂ ਖਾਣੇ ਦੇ ਵਿੱਚ ਜ਼ਹਿਰ ਦੇ ਦਿੱਤਾ ਜਾਂਦਾ ਕਿਉਂਕਿ ਉਸਦੇ ਪਿੰਡ ਦੇ ਇੱਕ ਨੌਜਵਾਨ ਦੇ ਨਾਲ ਮਹਿਲਾ ਦਾਫੇਰ ਚੱਲ ਰਿਹਾ ਸੀ ਦੱਸਦੇ ਕਿ ਪੀੜਤ ਆਪਣੀ ਪਤਨੀ ਨੂੰ ਰੋਕਦਾ ਸੀ ਇਸੇ ਕਾਰਨ ਉਸ ਦੇ ਵੱਲੋਂ ਇਸ ਨੂੰ ਅੰਜਾਮ ਦਿੱਤਾ ਗਿਆ ਤੇ ਮੌਕੇ ਤੋਂ ਫਰਾਰ ਹੋ ਗਿਆ ਹੈ ਫਿਲਹਾਲ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ ਤਾਂ ਉਧਰ ਹੀ ਦੱਸਦੀ ਕਿ ਜਿੱਥੇ ਪਰਿਵਾਰ ਵੱਲੋਂ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਗਈ ਹੈ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰ ਲਿਆ ਗਿਆ ਬੀਐਸਐਫ ਜਵਾਨ ਛੁੱਟੀ ਤੇ ਆਇਆ ਸੀ ਜਿਸ ਨੂੰ ਕੀ ਜ਼ਹਿਰ ਦੇ ਕੇ ਪਤਨੀ ਦੇ ਵੱਲੋਂ ਮਾਰਿਆ ਗਿਆ ਉਸ ਵੱਲੋਂ ਇਸ ਮਾਮਲੇ ਦੇ ਵਿੱਚ ਜਿੱਥੇ ਜਾਂਚ ਕੀਤੀ ਜਾ ਰਹੀ ਹੈ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਕੀਤੀ ਜਾਵੇਗੀ ਉੱਥੇ ਦੱਸ ਦੇ ਕਿ ਮਹਿਲਾ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਮਹਿਲਾ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਬਚਨੋ ਦੇਵ ਕਿਹੜਾ ਪਿੰਨ ਮਾਤਾ ਲਾਜਿਕ ਮਾਤਾ ਕੀ ਗੱਲਬਾਤ ਹੋਈ ਹੈ ਮੁੰਡੇ ਨਾਲ ਗੱਲਬਾਤ ਕੀ ਹੋਈ ਹੈ ਮੁੰਡਾ ਮੇਰਾ ਬਾਹਰ ਸਲਸ ਕਰਦਾ ਹਾ ਵਿੱਚ ਬੀਐਸਐਫ ਵਿੱਚ ਤੇ ਉਹਦੇ ਘਰ ਦੀ ਵਿਆਹ ਗਏ ਜਿਹੜਾ ਸ਼ਾਦੀ ਹੋਈ ਹੈ ਤੇ ਉਹਦੇ ਜਿਹੜੀ ਘਰ ਦੀ ਹੈ ਨਾ ਉਹ ਕੁਛ ਲੜਦੀ ਰਹੀ ਉਹ ਨਾਲ ਉਹ ਪਿਆਰ ਨਹੀਂ ਕਰਦੀ ਰਹੀ ਤੇ ਜਦੋਂ ਉਹ ਬੜਾ ਕਰਦਾ ਸੀ ਜਦੋਂ ਵੇਰ ਉਹ ਉਸੇ ਕੋਸੋ ਗਲਤ ਚੇਰੇ ਸਤੇ ਚਲ ਪਈ ਤੇ ਮੇਰੇ ਮੁੰਡੇ ਕੀ ਥੋੜਾ ਪਿੰਡ ਦਾ ਮੁੰਡਾ ਸੀ ਤੇ ਉਹਦੇ ਨਾਲ ਚੱਕਰੀ ਸੀ ਉਹਦਾ ਤੇ ਮੇਰੇ ਪੁੱਤਰ ਕੀ ਪਤਾ ਨਹੀਂ ਕੀ ਗੱਲ ਹੋਈ ਇਹਦੇ ਅੰਦਰ ਕਿਰਚੋਕੀ ਸੀ ਲੱਗੀ ਰਸੋਈ ਚ ਗਈ ਹੈ ਉਹਨੂੰ ਮੈਂ ਕਹਿਆ ਮਰਾ ਤੁਸੀਂ ਲੜੋ ਨਹੀਂ ਤੁਸੀਂ ਬਾਹਰ ਜਾਓ ਤੁਹਾਡੇ ਡੈਣ ਨੂੰ ਪਾਣੀ ਲੱਗਦਾ ਬਾਹਰ ਜਾਓ ਤੁਸੀਂ ਤੇ ਜਾਓ ਉਹੀ ਨਿਕਲ ਜਾਓ ਤੁਸੀਂ ਅਥਾ ਖਿੰਜੋੜ ਮਾਂ ਉਹ ਬਾਹਰ ਚਲ ਗਿਆ ਫਿਰ ਉਹ ਥੋੜੇ ਟਾਈਮ ਬਾਅਦ ਕੋਈ ਆ ਗਿਆ ਤੇ ਆਇਆ ਤੇ ਆਈਏ ਤੇ ਫਿਰ ਉਹ ਇਹਨੇ ਰੋਟੀ ਭਾਈ ਦਿੱਤੀ ਸੀ ਰੋਟੀ ਭਾਈ ਦਿੱਤੀ ਤੇ ਰੋਟੀ ਭਾਈ ਗਿਆ ਤੇ ਪਿੱਛੇ ਪਤਾ ਨਹੀਂ ਇਹਨੇ ਕੇ ਭਾਈਤਾ ਹੈ ਤੇ ਇਹ ਰੋਟੀ ਭਾਈ ਜਿਹੇ ਲੈ ਸੀ ਦਿੱਤੀ ਹੈ ਤੇ ਥੋੜੇ ਟਾਈਮ ਬਾਅਦ ਉਹ ਬਿਮਾਰ ਹੋ ਗਿਆ ਤੇ ਇਹ ਇਹ ਨਾ ਨਹੀਂ ਇਹ ਨਾ ਨਹੀਂ ਆ ਤੇ ਬੱਚਾ ਮੇਰਾ ਪਲੇਟੇਰ ਹੋ ਗਿਆ ਸਾਡੇ ਬੱਚਾ ਮੇਰਾ ਮੇਰਾ ਬੱਚਾ ਵਜੀਆ ਮੇਰਾ ਸਾਬੂ ਕੋਸੀ ਟੀ ਚ ਕੀ ਲੱਗਦਾ ਕੁਝ ਜ਼ਹਿਰੀਲੀ ਚੀਜ਼ ਪਾ ਦਿੱਤੀ ਹੋਈ ਜ਼ਰੀਲੀ ਵੀ ਆ ਜ਼ਰੀਲੀ ਪਾ ਦਿੱਤੀ ਜਿਹੜਾ ਮੇਰਾ ਬੱਚਾ ਸੱਲੇ ਲੈਟੇਰ ਹੋ ਗਿਆ ਇੱਕ ਉਹਨੂੰ ਖਲਾਕੇ ਖਾਣਾ ਫੋਟੋ ਫੜ ਦੌੜ ਗਈ ਭੱਜ ਗਈ ਬਾਹਰ ਨੂੰ ਉਸ ਤੋਂ ਬਾਅਦ ਮਾਤਾ ਫਿਰ ਕੋਈ ਕੰਪਲੇਟ ਵੀ ਦਿੱਤੀ ਆ ਥਾਣੇ ਆਹ ਬੋਲੇ ਇਹ ਕੀ ਕੀ ਮੰਗ ਕਰਦੇ ਤੁਸੀਂ ਆਸ ਮੰਗੇ ਉਹ ਕਰਨਿਆ ਕਿ ਸਾਨੂੰ ਨਿਨਸਾਫ ਚਾਹੀਦਾ ਜੋ ਵੀ ਮੂੜਾ ਜਿਹੜਾ ਸੀਗਾ ਉਸ ਉਸੇ ਨਾ ਉਸੇ ਪੂਰੀ ਸਜ਼ਾ ਨਹੀਂ ਚਾਹੀਦੀ ਜਿੰਨੇ ਮੇਰੇ ਬੱਚੇ ਕੋਲ ਨੇ ਇੰਨਾ ਵੱਡਾ ਧੋਖਾ ਕੀਤਾ ਮੇਰੇ ਘਰ ਦੀ ਬਰਬਾਦੀ ਕੀਤੀ ਸਭ ਵੱਡਾ ਚੱਲਦਾ ਹੈ ਮੇਰੇ ਨਾਲ ਕਿੰਨੇ ਬੱਚੇ ਨੇ ਮਾਤਾ ਇਹਦੇ ਬੇਟੇ ਦੇ ਬੇਟੇ ਦੇ ਇੱਕ ਬੇਟੀ ਇੱਕ ਬੱਚਾ ਇੱਕ ਕਾਕਾ ਇੱਕ ਗੁੜੀਆ ਹੈ ਇੱਕ ਲੜਕਾ ਹੈ ਕਿੰਨੇ ਸਾਲ ਦੇ ਹੈਗੇ ਲੜਕਾ ਹੁਣ 7 ਸਾਲ ਚੜ੍ਹਿਆ ਸੀ ਤੇ ਜਿਹੜੀ ਲੜਕੀ ਅਸੀਂ ਪੰਜਮਾ ਲੱਗੇ ਦਾ ਪਿੰਡ ਪਲਾ ਦਾ ਅਸ਼ਵਨੀ ਕੁਮਾਰਾ ਜੋ ਵੀ ਆ ਸਭ ਸੇ ਨੌਕਰੀ ਕਰਦਾ ਉਹਦਾ ਤਲਾ ਮੇਰੀ ਪਿਓ ਦੀ ਪਤਨੀ ਨੇ ਉਹਦੇ ਪਿੰਡ ਦਾ ਕੋਈ ਉਹਦੇ ਨਾਲ ਰਿਲੇਸ਼ਨ ਉਹਦੇ ਨਾਲ ਮਿਲ ਕੇ ਤੇ ਕੁਝ ਰੀਲੀ ਦਵਾਜ ਦੀ ਹੁੰਦੀ ਆ ਖਾਣੇ ਚ ਮਰਾ ਕੇ ਉਹਦੇ ਬਿਆਨਾਂ ਤੇ ਅਸੀਂ ਮੁਕਦਮਾ ਨੰਬਰ 40 ਉਹ ਮਿਤੀ 8 7 24 ਬੰਦਿਆਂ ਤਰ੍ਹਾਂ ਆ ਤੇ ਅਸੀਂ ਦਰਜ ਕਰ ਲਿਆ ਜਿਹਦੇ ਵਿੱਚ ਇਹਦੀ ਪਤਨੀ ਜਿਹੜੀ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਮੁਕਦਮੇ ਵਿੱਚ ਤੇ ਜਿਹੜਾ ਦੋਸ਼ੀ ਆ ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇ ਸਰ ਅਸ਼ਵਨੀ ਦੀ ਕੀ ਕੰਡੀਸ਼ਨ ਹੈ ਪਾਸ਼ਮਨੀ ਠੀਕ ਆ